ਮੇਰਾ ਨਾਮ ਸਨੀ ਗਰਗ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ, 5:30 ਵਜੇ ਸਾਨੂੰ ਫੋਨ ਆਇਆ ਸਵੇਰੇ ਵੀ ਤੇ ਇੱਥੇ ਧੂੰਆਂ ਨਿਕਲ ਰਿਹਾ ਹੈ। ਅਸੀਂ ਆਏ ਜੀ, ਅਸੀਂ ਫਾਇਰ ਬ੍ਰਿਗੇਡ ਨੂੰ ਸਭ ਤੋਂ ਪਹਿਲਾਂ ਫੋਨ ਕੀਤਾ। ਫਾਇਰ ਬ੍ਰਿਗੇਡ ਨੇ ਆ ਕੇ ਜੀ ਇੱਥੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ। 2.5 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਜੀ। ਦੇਖਿਆ ਜੀ, ਸਾਰਾ ਮੇਰਾ ਇੱਥੇ ਸਾਰਾ ਹੀ ਟੋਟਲੀ ਸਮਾਨ ਜਿਹੜਾ ਪਿਆ ਤੇ ਸਾਰੇ ਫੁੱਕ ਗਿਆ, ਕੈਮੀਕਲ ਜੀ, ਰਾਅ ਮਟੀਰੀਅਲ ਸਾਰਾ ਸਾਰਾ ਕੁਝ ਫੁੱਕ ਗਿਆ ਜੀ।
ਕੀ ਚੀਜ਼ ਬਣਦੀ ਹੈ ਜੀ ਉਰੇ?
ਇੱਥੇ ਜੀ ਰਬੜ ਪਾਰਟ ਬਣਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਵੀਰ ਜੀ ਹੁਣ ਕੀ ਕਹਿ ਦਈਏ ਜੀ, ਅਣਮਿੱਥੇ ਮਾਲ ਸੀਗਾ ਜੀ। ਮੈਂ ਲਗਾਉਂਦਾ ਜੀ 50 ਦੇ ਕਰੀਬ ਹੋਊਗਾ ਜੀ, 50 ਲੱਖ ਦੇ ਕਰੀਬ ਹੋਊਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਕਾਹਦੀ ਕਰਨੀ ਹੈ ਜੀ, ਸਾਡੇ ਤਾਂ ਬਸ ਉਹੀ ਹੈ ਜੀ, ਜਿਹੜਾ ਜਿੱਦਾਂ ਮੇਰਾ ਰਾਅ ਮਟੀਰੀਅਲ ਪਿਆ ਸੀ ਮੈਨੂੰ ਵਾਪਸ ਮਿਲ ਜਾਵੇ, ਹੋਰ ਕੀ ਮੈਂ ਤਾਂ ਮੰਗ ਕਰਨੀ ਹੈ।
ਬਣਦਾ ਸੀ?
ਕੰਬਾਈਨ ਦਾ ਸਪੇਅਰ ਪਾਰਟ ਬਣਦਾ ਸੀ।
ਠੀਕ ਹੈ, ਤੇ ਉਹ ਬਾਹਰ ਵੀ ਜਾਂਦਾ ਸੀ ਕਿ ਲੋਕਲ ਵਿਕਦਾ ਸੀ?
ਨਹੀਂ, ਬਾਹਰ ਹੀ ਜਾਂਦਾ ਸੀ ਜੀ ਮੇਰਾ, ਲੁਧਿਆਣੇ ਜਾਂਦਾ ਸੀ।
ਠੀਕ।
ਮੇਰਾ ਨਾਮ ਸਨੀ ਗਰਗ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ, 5:30 ਵਜੇ ਸਾਨੂੰ ਫੋਨ ਆਇਆ ਸਵੇਰੇ ਵੀ ਤੇ ਇੱਥੇ ਧੂੰਆਂ ਨਿਕਲ ਰਿਹਾ ਹੈ। ਅਸੀਂ ਆਏ ਜੀ, ਅਸੀਂ ਫਾਇਰ ਬ੍ਰਿਗੇਡ ਨੂੰ ਸਭ ਤੋਂ ਪਹਿਲਾਂ ਫੋਨ ਕੀਤਾ। ਫਾਇਰ ਬ੍ਰਿਗੇਡ ਨੇ ਆ ਕੇ ਜੀ ਇੱਥੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ। 2.5 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਜੀ। ਦੇਖਿਆ ਜੀ, ਸਾਰਾ ਮੇਰਾ ਇੱਥੇ ਸਾਰਾ ਹੀ ਟੋਟਲੀ ਸਮਾਨ ਜਿਹੜਾ ਪਿਆ ਤੇ ਸਾਰੇ ਫੁੱਕ ਗਿਆ, ਕੈਮੀਕਲ ਜੀ, ਰਾਅ ਮਟੀਰੀਅਲ ਸਾਰਾ ਸਾਰਾ ਕੁਝ ਫੁੱਕ ਗਿਆ ਜੀ।
ਕੀ ਚੀਜ਼ ਬਣਦੀ ਹੈ ਜੀ ਉਰੇ?
ਇੱਥੇ ਜੀ ਰਬੜ ਪਾਰਟ ਬਣਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਵੀਰ ਜੀ ਹੁਣ ਕੀ ਕਹਿ ਦਈਏ ਜੀ, ਅਣਮਿੱਥੇ ਮਾਲ ਸੀਗਾ ਜੀ। ਮੈਂ ਲਗਾਉਂਦਾ ਜੀ 50 ਦੇ ਕਰੀਬ ਹੋਊਗਾ ਜੀ, 50 ਲੱਖ ਦੇ ਕਰੀਬ ਹੋਊਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਕਾਹਦੀ ਕਰਨੀ ਹੈ ਜੀ, ਸਾਡੇ ਤਾਂ ਬਸ ਉਹੀ ਹੈ ਜੀ, ਜਿਹੜਾ ਜਿੱਦਾਂ ਮੇਰਾ ਰਾਅ ਮਟੀਰੀਅਲ ਪਿਆ ਸੀ ਮੈਨੂੰ ਵਾਪਸ ਮਿਲ ਜਾਵੇ, ਹੋਰ ਕੀ ਮੈਂ ਤਾਂ ਮੰਗ ਕਰਨੀ ਹੈ।
ਬਣਦਾ ਸੀ?